ਪਹਿਲਾਂ ਇਹ ਹੈ ਵੀ ਆਪਾਂ ਨੂੰ ਆਪਣੇ ਧਰਮ ਦੇ ਵਿੱਚ ਸਿੱਖਣਾ ਚਾਹੀਦਾ ਹੈ। ਗਿਆਨਵਾਨ ਦਾ ਬਹੁਤਾ ਸਤਿਕਾਰ ਵੀ ਬਹੁਤ ਕਰਦੇ ਹਾਂ, ਬ੍ਰਾਹਮਣਾਂ ਦਾ ਵੀ ਕਰਦੇ ਹਾਂ, ਸਾਧੂਆਂ ਦਾ ਵੀ ਕਰਦੇ ਹਾਂ। ਘਰ ਦੇ ਵਿੱਚ ਮਹਾਰਾਜ ਦੋ ਜੀਵ ਹੁੰਦੇ ਨੇ, ਇੱਕ ਤਾਂ ਬਜ਼ੁਰਗ ਹੁੰਦਾ, ਇੱਕ ਬੱਚਾ ਹੁੰਦਾ। ਬਜ਼ੁਰਗਾਂ ਦਾ ਸਤਿਕਾਰ ਹੁੰਦਾ ਤੇ ਬੱਚਾ ਲਾਡਲਾ ਹੁੰਦਾ। ਜੇ ਬੱਚੇ ਵਿਸ਼ਵਾਸ ਵੀ ਹੈਗਾ, ਪਰ ਆਪਣੇ 'ਚ ਇੱਕ ਘਾਟ ਹੈ ਮਹਾਰਾਜ ਜੀ, ਆਪਾਂ ਨੂੰ ਗਿਆਨ ਨਹੀਂ ਹੈਗਾ। ਕਿਸ ਚੀਜ਼ ਦਾ ਗਿਆਨ ਨਹੀਂ ਹੈਗਾ? ਕਿ ਮੇਰੀਆਂ ਹੁਣ ਮਾਤਾਵਾਂ ਮੱਥੇ ਤੇ ਬਿੰਦੀ ਲਾਉਂਦੀਆਂ ਨੇ, ਰੁਪਈਆਂ ਦਾ ਪੱਤਾ 'ਚ 15-16 ਬਿੰਦੀਆਂ ਹੁੰਦੀਆਂ ਨੇ। ਬਹੁਤ ਹੀ ਅਮਲ ਕਰ ਲਿਆ, ਪਰ ਅਮਲ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਆਪਾਂ ਕਥਾ ਮੰਨ ਬਾਹਰੇ ਨਿਕਲੇ, ਭੋਜਨ ਕਰਿਆ, ਸਾਰਾ ਕੁਝ ਭੁੱਲ ਜਾਂਦੇ ਆ। ਆਪਾਂ ਨੂੰ ਲੋੜ ਹੈ ਮਾਤ ਲੋਕ ਤੇ ਗਿਆਨ ਦੀ। ਗ੍ਰੰਥਾਂ ਦੇ ਵਿੱਚ ਬਹੁਤ ਕੁਝ ਲਿਖਿਆ ਪਿਆ, ਆਪਾਂ ਪੂਰਨ ਰੂਪ ਦੇ ਵਿੱਚ ਨਹੀਂ ਪ੍ਰਾਪਤ ਕਰ ਸਕਦੇ। ਤਾਂ ਆਪਾਂ ਸਨਾਤਨੀ ਕਿੱਥੋਂ ਆ? ਆਪਣਾ ਜੋ ਧਰਮ ਹੈ ਮਹਾਰਾਜ ਜੀ, ਸਨਾਤਨ ਧਰਮ, ਆਪਾਂ ਉਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਦੂਰ ਕਿਉਂ ਹੋ ਰਹੇ ਹਾਂ? ਆਪਾਂ ਨੂੰ ਸੰਗ ਲੱਗਣ ਲੱਗ ਗਈ। ਆਪਾਂ ਸੀਸੇ ਮੂਹਰੇ ਖੜ ਕੇ ਤਿਆਰ ਹੋ ਕੇ ਸੈਂਟ ਤਾਂ ਲਾ ਲਾਂਗੇ, ਪਰ ਮੱਥੇ ਤੇ ਟਿੱਕਾ ਕੋਈ ਨਹੀਂ ਲਾ ਸਕਦਾ। ਜੇ ਸਾਡੇ ਕਿਸੇ ਬੱਚੇ ਦੇ ਤਿਲਕ ਲਾ ਦਈਏ ਤਾਂ ਸਕੂਲ ਵਾਲੇ ਕਹਿੰਦੇ ਨੇ ਟਿੱਕਾ ਨਾ ਲਾਓ, ਇੱਥੇ ਅਲਾਉ ਨਹੀਂ ਕਰਦਾ। ਕੀ ਗੱਲ ਮਹਾਰਾਜ ਜੀ, ਸਾਡੇ ਧਰਮ ਦਾ ਕਿਤੇ ਕੁਝ ਦੱਸਾਂਗੇ ਤਾਂ ਬੱਚੇ ਉੱਤੇ ਅਮਲ ਕਰਦੇ ਨੇ। ਆਪਾਂ ਲੈ ਆਉਣਾ ਭਗਵਾਨ ਸ਼ੰਕਰ ਜੀ ਦੇ ਜਲ ਚਾੜਨਾ, ਬੱਚਾ ਚਾੜਦਾ। ਮੱਥੇ ਦੀ ਬਿੰਦੀ ਹੈ, 10 ਰੁਪਏ ਪੈਰ ਚ ਪਾਈ ਜਾਂਦੀ ਹੈ। ਮੁੱਲ ਕਿਹਦਾ ਜ਼ਿਆਦੇ ਹੈ? ਇੱਕ ਬੈਸਟ ਹੈ, ਇੱਕ ਵੇਸਟ ਹੈ। ਵਿਚਾਰ।
ਆਰਤੀ ਸ਼੍ਰੀ ਰਾਮਾਇਣ ਗਾਵਤ ਬਲ ਮਾਈ ਗਿਆਨ ਵਿਸ਼ਾਰਦ ਵਾਲਮੀਕ ਸਨਕਾਦਿ ਸ਼ੇਸ਼ ਅਰੁ ਸਾਰਦ ਸੁਖ ਸਨਕਾਦਿ ਸ਼ੇਸ਼ ਅਰੁ ਸਾਰਦ ਸੁਤ ਕੀਰਤਿ ਕੀ ਵਰਨਿ ਕਵਨ ਸੁਤ। ਆਰਤੀ ਸ਼੍ਰੀ ਰਾਮਾਇਣ ਜੀ ਕੀ। ਕੀਰਤਿ ਕਰਿ ਲਲਿਤ ਸਿਆ ਕੀ ਆਰਤੀ। ਵੇਦ ਪੁਰਾਣ ਹੰਸ ਸੰਮਤ ਸਭ ਹੰਸ ਸੰਮਤ ਸਭ ਹੀ। ਆਰਤੀ ਸ਼੍ਰੀ ਰਾਮਾਇਣ ਜੀ ਕੀ। ਆਰਤੀ ਗਾਵਤ ਸੰਤਤ ਸ਼ੰਭੁ ਭਵਾਨੀ ਯਸ ਆਦਿ ਕਵਿ ਵਰਦ ਬਖਾਨੀ। ਕਾਕ ਭੁਸੁੰਡੀ ਗਰੁੜ ਕੇ ਕੀ, ਕਾਕ ਭੁਸੁੰਡੀ ਗਰੁੜ ਕੇ ਕੀ। ਆਰਤੀ ਸ਼੍ਰੀ तात मात सब विधि तुलसी की, तात मात सब विधि तुलसी की, आरती श्री रामायण जी की। त्वमेव विद्या द्रविणं त्वमेव, त्वमेव सर्वं मम देव देव। कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि, भवं भवानी सहितं नमामि। धर्म का कल्याण विश्व का गौ माता की जय, की जय, सत्य सनातन धर्म की जय, अब अपने गुरु महाराज की जय, अब अपने माता पिता की जय। जय करे वीर बजरंगी। बोल सच्चे दरबार की। सारी संगत को प्रार्थना, सिर्फ 2 मिनट।
ਨਰਿੰਦਰ ਕੁਮਾਰ ਸ਼ੈਲੀ, ਸਰਕਲ ਪ੍ਰਧਾਨ ਬੀਜੇਪੀ ਭਵਾਨੀਗੜ੍ਹ। ਕੱਲ੍ਹ ਸਾਡੇ ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦੇ ਅਯੋਧਿਆ ਵਿਖੇ ਜਿਹੜੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਵਰ੍ਹਾ ਪੂਰਾ ਹੋ ਚੁੱਕਿਆ ਹੈ, ਉਸ ਦੀ ਵਰ੍ਹੇਗੰਢ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਮਨਾਈ ਗਈ ਹੈ। ਇੱਥੇ ਭਵਾਨੀਗੜ੍ਹ ਵਿਖੇ ਸਨਾਤਨ ਮਹਾਸਭਾ ਵੱਲੋਂ, ਜਿਸ ਦੇ ਵਿੱਚ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਰਲ ਕੇ ਇੱਥੇ ਸਾਡਾ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਸੰਪੂਰਨ ਹੋਇਆ। ਉਸ ਤੋਂ ਬਾਅਦ ਅੱਜ 22 ਤਰੀਕ ਨੂੰ ਇੱਥੇ ਸ਼ਿਵ ਮੰਦਿਰ ਵਿਖੇ ਭਵਾਨੀਗੜ੍ਹ ਜਿਹੜੀਆਂ ਸਾਰੀਆਂ ਸੰਸਥਾਵਾਂ ਵੱਲੋਂ ਰਮਾਇਣ ਜੀ ਦੇ ਜਿਹੜੇ ਪਾਠ ਨੇ ਉਹ ਰੱਖੇ ਗਏ ਸੀ, ਉਹਨਾਂ ਦੇ ਅੱਜ ਭੋਗ ਪਾਏ ਗਏ ਨੇ। ਤੇ ਸਾਰਿਆਂ ਨੂੰ ਮੈਂ ਇਸ ਮੌਕੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਤੇ ਕਾਮਨਾ ਕਰਦਾ ਕਿ ਪ੍ਰਮਾਤਮਾ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ ਤੇ ਆਪਾਂ ਸਾਰੇ ਇਸੇ ਤਰ੍ਹਾਂ ਆਪਣੇ ਧਰਮ ਦੇ ਨਾਲ ਜੁੜੇ ਰਹੀਏ। ਸਾਰੇ ਸੰਸਥਾਵਾਂ ਜੁੜ ਕੇ ਇਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹਿਣ, ਧਰਮ ਦਾ ਪ੍ਰਚਾਰ ਕਰਦੀਆਂ ਰਹਿਣ। ਇਹੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਵਧਾਈਆਂ ਦਿੰਦਾ।
ਸ਼ੋਭਾ ਯਾਤਰਾ ਕੱਢੀ ਗਈ ਸੀ, ਅੱਜ ਰਮਾਇਣ ਜੀ ਦੇ ਭੋਗ ਪਾਏ ਗਏ ਨੇ।
ਸਨਾਤਨ ਮਹਾਸਭਾ ਭਵਾਨੀਗੜ੍ਹ ਦੇ ਵੱਲੋਂ ਜੋ ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਸੀਗਾ, ਉਹ ਆਯੋਜਿਤ ਕੀਤਾ ਗਿਆ ਸੀਗਾ। ਭਗਵਾਨ ਰਾਮ ਜੀ ਦਾ ਜਿਹੜਾ ਮੰਦਿਰ ਹੈ, ਉਹਦੀ ਪਹਿਲੀ ਵਰ੍ਹੇਗੰਢ ਸੀਗੀ। ਉਸ ਦੇ ਉਪਲਕਸ਼ ਦੇ ਵਿੱਚ ਕੱਲ੍ਹ ਸਾਰੇ ਨਗਰ ਦੇ ਵੱਲੋਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਰਾਮ ਜੀ ਦਾ ਚਿੱਤਰ ਲਗਾ ਕੇ ਸਾਰੇ ਨਗਰ ਦੇ ਵਿੱਚ ਉਹਨਾਂ ਦਾ ਮਤਲਬ ਘੁਮਾਇਆ ਗਿਆ ਔਰ ਉਸ ਤੋਂ ਬਾਅਦ ਅੱਜ ਸ਼੍ਰੀ ਰਾਮਾਇਣ ਜੀ ਦੇ ਜਿਹੜੇ ਪਾਠ ਖੁੱਲ੍ਹੇ ਸੀ, ਉਹਨਾਂ ਦਾ ਭੋਗ ਪਾਇਆ ਗਿਆ। ਅੱਜ ਸਾਰਾ ਨਗਰ, ਸਾਰੀਆਂ ਸੰਸਥਾਵਾਂ, ਸਨਾਤਨ ਮਹਾਸਭਾ ਦੇ ਬਾਰੇ ਮੈਂ ਗੱਲ ਦੱਸ ਦਿਆਂ, ਇਹ ਮਹਾਸਭਾ ਜਿਹੜੀ ਬਣੀ ਹੋਈ ਹੈ, ਸਾਰੀਆਂ ਮੰਦਰ ਕਮੇਟੀਆਂ ਔਰ ਭਵਾਨੀਗੜ੍ਹ ਦੀਆਂ ਜਿਹੜੀਆਂ ਸਾਰੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚੋਂ ਦੋ ਦੋ ਮੈਂਬਰ ਲੈ ਕੇ ਬਣੀ ਹੈ। ਇਹ ਸਨਾਤਨ ਮਹਾਸਭਾ ਨੂੰ ਚਲਾਉਣ ਵਾਲਾ ਕੋਈ ਪ੍ਰਧਾਨ, ਕੋਈ ਸੈਕਟਰੀ, ਕੁਛ ਨਹੀਂ। ਇਹਦੇ ਵਿੱਚ 31 ਜਾਂ 51 ਮੈਂਬਰੀ ਜਿਹੜੀ ਕਮੇਟੀ ਹੈ, ਉਹ ਸਾਰੀ ਅਗਵਾਈ ਇਸ ਚੀਜ਼ ਦੀ ਕਰਦੀ ਹੈ ਔਰ ਸਾਰੇ ਆਪਦਾ ਤਿਲ ਫੁੱਲ ਪਾ ਕੇ ਯੋਗਦਾਨ ਦੇ ਕੇ ਹੀ ਇਹ ਸਾਰੇ ਪ੍ਰੋਗਰਾਮ ਕਰਦੇ ਨੇ। ਸੋ ਅੱਜ ਜਿਹੜਾ ਰਮਾਇਣ ਦਾ ਪਾਠ ਹੈ, ਸ਼੍ਰੀ ਰਮਾਇਣ ਜੀ ਦਾ ਪਾਠ ਦਾ ਭੋਗ ਪਾਇਆ ਗਿਆ, ਉਹਦੇ ਵਿੱਚ ਵੀ ਨਗਰ ਦੇ ਸਾਰੇ ਹੀ ਪਤਵੰਤੇ ਸੱਜਣ, ਸਾਰੀਆਂ ਸੰਸਥਾਵਾਂ ਦੇ ਆਗੂ ਸਾਹਿਬਾਨ ਆਏ ਔਰ ਸਾਰਿਆਂ ਨੇ ਹੀ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਮੈਂ ਸਾਰੇ ਨਗਰ ਵਾਸੀਆਂ ਨੂੰ ਇੱਕ ਵਾਰ ਫੇਰ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਵਧਾਈ ਦਿੰਦਾ, ਉੱਥੇ ਇਹੀ ਕਾਮਨਾ ਕਰਦਾ ਕਿ ਭਗਵਾਨ ਰਾਮ ਦੀ ਕਿਰਪਾ ਸਾਡੀ ਨਗਰੀ ਤੇ, ਸਾਡੇ ਭਵਾਨੀਗੜ੍ਹ ਤੇ ਬਣੀ ਰਹੇ ਔਰ ਸਾਰੇ ਲੋਕਾਂ ਦਾ ਸੁੱਖ ਸਮਰਿੱਧੀ ਦੇ ਵਿੱਚ ਵਾਧਾ ਹੋਵੇ। ਜੈ ਸ਼੍ਰੀ ਰਾਮ।
ਕੀ ਨਾਮ ਹੈ ਜੀ?
ਮੇਰਾ ਨਾਮ ਰੋਵਿਸ਼ ਗੋਇਲ ਹੈ ਜੀ।
ਕੱਲ੍ਹ ਸ਼ੋਭਾ ਯਾਤਰਾ ਕੱਢੀ ਗਈ ਤੇ ਅੱਜ ਸ਼੍ਰੀ ਰਮਾਇਣ ਜੀ ਦੇ ਅਖੰਡ ਪਾਠ ਭੋਗ ਪਾਏ ਗਏ, ਕੀ
ਕੱਲ੍ਹ ਜੋ ਸ਼ੋਭਾ ਯਾਤਰਾ ਨਿਕਲੀ ਗਈ ਸੀ ਜੀ ਆਪਣੇ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਪਹਿਲੇ ਵਰਸ਼ ਦੀ ਵਧਾਈ ਦੇ ਵਿੱਚ, ਤੇ ਕੱਲ੍ਹ ਪੂਰੇ ਭਵਾਨੀਗੜ੍ਹ ਦੇ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ ਨਿਕਲੀ ਗਈ, ਜਿਸਦਾ ਸਾਡੀ ਸਾਰੇ ਸਨਾਤਨ ਧਰਮ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਆਪਣੀ ਸ਼ੋਭਾ ਯਾਤਰਾ ਦਾ ਉਹ ਜਿਹੜਾ ਸ਼ੋਭਾ ਯਾਤਰਾ ਨਿਕਲੀ ਗਈ, ਉਸ ਬਾਰੇ ਉਹ ਸ਼ੋਭਾ ਯਾਤਰਾ ਦੀ ਵਧਾਈਆਂ ਸਭ ਦੇ ਸਾਰੇ ਸਨਾਤਨ ਧਰਮ ਵੱਲੋਂ ਦਿੰਦੇ ਹਾਂ ਜੀ ਆਪਾਂ।
ਹਾਂਜੀ।
ਕੀ ਨਾਮ ਹੈ ਜੀ?
ਮੈਂ ਸ਼ਾਮ ਸਚਦੇਵਾ। ਜੈ ਸ਼੍ਰੀ ਰਾਮ ਸਾਰਿਆਂ ਨੂੰ। ਪਹਿਲਾਂ ਜਿਹੜਾ ਆਪਾਂ ਰਮਾਇਣ ਜੀ ਦਾ ਪਾਠ ਰਖਾਇਆ ਕੱਲ੍ਹ ਭਗਵਾਨ ਕਾਸ਼ੀ ਮੰਦਿਰ ਦੇ ਵਿੱਚ, ਆਪਣਾ ਅਯੋਧਿਆ ਵਿੱਚ ਰਾਮ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ, ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਈ ਤੀ, ਉਹਦੇ ਸਿਲਸਿਲੇ ਵਿੱਚ ਭਵਾਨੀਗੜ੍ਹ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈਗਾ। ਕੱਲ੍ਹ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਿੱਚ ਕੱਢੀ ਗਈ ਸੀ, ਜਿਹਦੇ ਬਹੁਤ ਹੀ ਜ਼ਿਆਦਾ ਲੋਕਾਂ ਨੇ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਰਮਾਇਣ ਜੀ ਦੇ ਪਾਠ ਜਿਹੜੇ ਹੈਗੇ, ਉਹਦਾ ਭੋਗ ਪਾਇਆ ਗਿਆ ਹੈ ਤੇ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੈਗੀ ਤੇ ਸਾਰਿਆਂ ਨੇ ਬਹੁਤ ਹੀ ਰਾਮ ਜੀ ਦੇ ਭਜਨ ਗਾਏ ਨੇ। ਨਗਰ ਆਪਣਾ ਮੰਡਲ ਕੀਰਤਨ ਜਿਹੜੀਆਂ ਕਰਦੀਆਂ ਲੇਡੀਜ਼, ਸਾਡੀਆਂ ਭੈਣਾਂ, ਉਹਨਾਂ ਨੇ ਬੜੀ ਵਧੀਆ ਉਤਸ਼ਾਹ ਦੇ ਨਾਲ ਇੱਥੇ ਜਿਹੜਾ ਆਪਣਾ ਭਜਨ ਗਾਏ ਨੇ, ਕੀਰਤਨ ਕੀਤਾ ਹੈ। ਤੇ ਰਮਾਇਣ ਜੀ ਦੇ ਪਾਠ ਦੇ ਵਿੱਚ ਪੰਡਤ ਜੀ ਨੇ ਬਹੁਤ ਹੀ ਵਧੀਆ ਕਥਾ ਰਾਮ ਜੀ ਬਾਰੇ ਦੱਸਿਆ ਕਿ ਆਪਾਂ ਰਾਮ ਜੀ ਦਾ ਕਿਵੇਂ ਆਪਾਂ ਉਹਨੇ ਪੂਰਨ ਚੱਲਣਾ ਚਾਹੀਦਾ ਆਪਾਂ ਨੂੰ। ਤੇ ਸਾਰੀ ਸੰਗਤ ਦਾ, ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਅੱਜ ਸ਼ਾਮ ਨੂੰ ਰਾਮ ਜੀ ਦੇ ਜਿਹੜੇ ਆਪਾਂ ਪ੍ਰਾਣ ਪ੍ਰਤਿਸ਼ਠਾ ਮੂਰਤੀ ਦਾ ਮਨਾ ਰਹੇ ਹਾਂ, ਸਾਰੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਦੀਪਮਾਲਾ ਜ਼ਰੂਰ ਕਰਨ। ਇਹ ਸਾਡੀ ਸਾਰਿਆਂ ਵੱਲੋਂ ਬੇਨਤੀ ਹੈ। ਤੇ ਸਾਰੇ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ, ਇਕੱਠੀਆਂ ਹੋ ਕੇ ਇਹ ਜਿਹੜਾ ਪ੍ਰੋਗਰਾਮ ਕੀਤਾ ਹੈਗਾ, ਸਾਰੇ ਸੰਸਥਾਵਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕੀਰਤਨ ਮੰਡਲੀਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਤੇ ਸਾਰਿਆਂ ਦਾ ਇੱਕ ਵਾਰੀ ਜਿਨ੍ਹਾਂ ਨੇ ਵੀ ਲੰਗਰ ਦੀ ਵਿਵਸਥਾ ਕੀਤੀ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਸ਼ਿਵ ਮੰਦਰ ਦੇ ਵਿੱਚ ਜਿਹੜੇ ਅਸੀਂ ਪ੍ਰੋਗਰਾਮ ਰੱਖਿਆ ਹੈ, ਇਹ ਕਮੇਟੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੇਰਾ ਨਾਮ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ।
ਅੱਜ ਜਿਹੜੀ ਕੱਲ੍ਹ ਸ਼ੋਭਾ ਯਾਤਰਾ ਕੱਢੀ ਗਈ ਤੇ ਅੱਜ ਸ਼੍ਰੀ ਰਾਮਾਇਣ ਜੀ ਦੇ ਸ਼ੁਭ ਆਰੰਭ ਹੋਇਆ ਸੀ, ਅੱਜ ਅਖੰਡ ਪਾਠ ਭੋਗ ਪਾਏ ਨੇ।
ਅੱਜ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਸ਼੍ਰੀ ਰਾਮ ਲੱਲਾ ਜੀ ਦੀ ਅੱਜ ਅਸੀਂ ਸਥਾਪਨਾ ਦਿਵਸ ਦੀ ਖੁਸ਼ੀ ਦੇ ਵਿੱਚ, ਇੱਕ ਸਾਲ ਪੂਰਾ ਹੋਣ ਦੀ ਖੁਸ਼ੀ ਦੇ ਵਿੱਚ ਸ਼੍ਰੀ ਰਮਾਇਣ ਜੀ ਦਾ ਪਾਠ ਭਵਾਨੀਗੜ੍ਹ ਸਾਰੀਆਂ ਸਨਾਤਨ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਕਰਿਆ ਗਿਆ ਹੈ। ਤੇ ਕੱਲ੍ਹ ਅਸੀਂ ਬੜੀ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਵਿੱਚੋਂ ਦੀ ਕੱਢੀ ਸੀ ਤੇ ਅੱਜ ਰਮਾਇਣ ਜੀ ਦੇ ਭੋਗ ਪਾਏ ਜਾ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੈ ਤੇ ਇਸ ਦਿਨ ਨੂੰ ਬੜੀ ਖੁਸ਼ੀ ਨਾਲ ਮਨਾ ਰਹੇ ਹਾਂ।
ਅਗਰ ਗੱਲ ਕਰੀਏ, ਅੱਜ ਦੀਪਮਾਲਾ ਬਾਰੇ ਕਿਹਾ ਗਿਆ ਹੈ ਸਾਰਿਆਂ ਨੂੰ ਭਵਾਨੀਗੜ੍ਹ ਦੇ ਵਿੱਚ, ਕੀ ਕਹੋਗੇ?
ਅਸੀਂ ਸਾਰੇ ਸਨਾਤਨ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਰਾਮ ਲੱਲਾ ਦੇ ਮੰਦਰ ਦੀ ਸਾਲ ਦੀ ਸਥਾਪਨਾ ਦੀ ਸਾਲ ਦੀ ਖੁਸ਼ੀ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਦੀਪਮਾਲਾ ਕਰਨ ਤੇ ਇਸ ਦਿਨ ਨੂੰ ਬੜੀ ਖੁਸ਼ੀ ਨਾਲ ਮਨਾਇਆ ਜਾਵੇ।
ਰਾਜਿੰਦਰ ਕੁਮਾਰ ਸਿੰਗਲਾ ਜੀ।
ਕੱਲ੍ਹ ਭਵਾਨੀਗੜ੍ਹ ਸ਼ੋਭਾ ਯਾਤਰਾ ਕੱਢੀ ਗਈ ਤੇ ਅੱਜ ਸ਼੍ਰੀ ਰਮਾਇਣ ਜੀ ਦੇ ਅਖੰਡ ਪਾਠ ਭੋਗ ਪਾਏ ਗਏ ਨੇ, ਕੀ ਕਹੋਗੇ?
ਇਹ ਸਨਾਤਨ ਧਰਮ ਲਈ ਇੱਕ ਬਹੁਤ ਵੱਡੀ ਗੱਲ ਹੈ, ਆਪਣੇ ਭਵਾਨੀਗੜ੍ਹ ਲਈ ਇੱਕ ਬਹੁਤ ਭਾਗਸ਼ਾਲੀ ਦਿਨ ਹੈ, ਜਿਹੜਾ ਆਪਾਂ ਇਸ ਸੁਭਾਗਿਆ ਦਿਨ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਸਨਾਤਨ ਧਰਮ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਕੀ ਮੈਂ ਕਹਿਣਾ, ਸਾਰੇ ਸੰਦੇਸ਼ ਜਾਊਗਾ ਇਹ, ਹੋਰ ਸ਼ਹਿਰਾਂ ਲਈ ਵੀ ਇੱਕ ਪ੍ਰੇਰਨਾਦਾਇਕ ਕੰਮ ਹੈ ਜਿਹੜਾ ਆਪਾਂ ਨੇ ਇਹ ਸਨਾਤਨ ਧਰਮ ਲਈ ਉਪਰਾਲੇ ਕੀਤੇ ਨੇ। ਔਰ ਜਿਹੜਾ ਇਹ ਵਿਸ਼ੇਸ਼ ਦਿਨ ਸੀਗਾ, ਆਪਣਾ ਪ੍ਰਾਣ ਪ੍ਰਤਿਸ਼ਠਾ ਦਾ ਸਾਲਾਨਾ ਵਰ੍ਹਾ ਮਨਾਇਆ ਗਿਆ ਹੈ, ਇੱਕ ਬਹੁਤ ਵੱਡਾ ਸਿਸਟਮ ਬਣਿਆ ਹੈ, ਮਤਲਬ ਅੱਗੇ ਵੀ ਆਪਾਂ ਮਨਾਉਂਦੇ ਰਹਾਂਗੇ ਔਰ ਆਪਣੀ ਇਹ ਜਿਹੜੀ ਜਨਰੇਸ਼ਨ ਹੈ ਨਵੀਂ, ਉਹਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਆਪਾਂ ਇੱਕ ਸਨਾਤਨ ਧਰਮ ਦੇ ਵਿੱਚ ਹਾਂ। ਗਾਹਾਂ ਬੱਚਿਆਂ ਲਈ ਵੀ ਆਪਾਂ ਨੂੰ ਇੱਕ ਬਹੁਤ ਵੱਡਾ ਸੰਦੇਸ਼ ਜਾਂਦਾ ਹੈ ਵੀ ਅੱਗੇ ਵੀ ਮਨਾਉਂਦੇ ਰਹਾਂਗੇ। ਜੈ ਸ਼੍ਰੀ ਰਾਮ। ਜੈ।
ਮੈਂ ਹਰਿੰਦਰ ਕੁਮਾਰ ਨੀਟਾ ਸ਼ਰਮਾ, ਸੇਵਾਦਾਰ, ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ। ਮੈਂ ਜੋ ਸ਼੍ਰੀ ਰਾਮਚੰਦਰ ਜੀ ਦੇ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਜੋ ਪ੍ਰੋਗਰਾਮ ਕੱਲ੍ਹ ਤੋਂ ਚੱਲ ਰਿਹਾ ਜੀ, ਕੱਲ੍ਹ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਸੀ, ਬਹੁਤ ਲੋਕਾਂ ਦੇ ਉਤਸ਼ਾਹ ਨਾਲ ਸ਼ੋਭਾ ਯਾਤਰਾ ਕੱਢੀ ਤੇ ਕੱਲ੍ਹ ਦੀ ਰਮਾਇਣ ਜੀ ਦੇ ਪਾਠ ਆਰੰਭ ਹੋਏ ਸੀ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ ਤੇ ਕਾਫੀ ਸੰਗਤ ਆਈ ਹੈ ਜੀ। ਤੇ ਮੈਂ ਆਪਣੇ ਵੱਲੋਂ, ਸਾਡੀ ਮੰਦਰ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਇਸ ਉਤਸਵ ਦਾ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਅੱਗੇ ਨੂੰ ਵੀ ਲੋਕ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿਣ, ਤਾਂ ਜੋ ਆਪਣੇ ਹਿੰਦੂ ਜੋ ਕਮਿਊਨਿਟੀ ਹੈ, ਹਿੰਦੂ ਭਾਈਚਾਰਾ ਹੈ, ਉਹਨਾਂ 'ਚ ਜਾਗਰਤਾ ਆਵੇ ਤੇ ਇਸੇ ਤਰ੍ਹਾਂ ਹੀ ਆਪਾਂ ਸ਼੍ਰੀ ਰਾਮ ਜੀ ਦਾ ਜੋ ਪ੍ਰੋਗਰਾਮ ਹੈ, ਅੱਗੇ ਤੋਂ ਵੀ ਵੱਧ ਚੜ੍ਹ ਕੇ ਕਰਦੇ ਰਹੀਏ। ਜੈ ਸ਼੍ਰੀ ਰਾਮ।
ਹਾਂਜੀ, ਕੀ ਨਾਮ ਹੈ ਜੀ?
ਮੈਂ ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਸ਼ੋਭਾ ਯਾਤਰਾ ਕੱਢੀ ਗਈ ਸੀ, ਪ੍ਰਾਚੀਨ ਸ਼ਿਵ ਮੰਦਿਰ ਸਟਾਰਟ ਹੋਈ ਤੇ ਇੱਥੇ ਆ ਕੇ ਸਮਾਪਤ ਹੋਈ ਤੇ ਅੱਜ ਰਮਾਇਣ ਜੀ ਦੇ ਭੋਗ ਪਾਏ।
ਸਾਡੇ ਲਈ ਬਹੁਤ ਹੀ ਸੁਭਾਗਿਆ ਦਾ ਮੌਕਾ ਸੀ। ਕੱਲ੍ਹ ਸ਼੍ਰੀ ਪ੍ਰਾਚੀਨ ਸ਼ਿਵ ਮੰਦਿਰ ਤੋਂ ਸ਼ੋਭਾ ਯਾਤਰਾ ਸ਼੍ਰੀ ਰਾਮਚੰਦਰ ਜੀ ਦਾ ਸਾਲ ਪੂਰਾ ਹੋਣ ਤੇ, ਜੋ ਪਿਛਲੇ ਸਾਲ ਅਯੋਧਿਆ ਵਿੱਚ ਰਾਮਚੰਦਰ ਲਲਾ ਦੀ ਸਥਾਪਨਾ ਕੀਤੀ ਗਈ ਸੀ, ਕੱਲ੍ਹ ਉਸ ਦੇ ਪੂਰਾ ਅੱਜ ਇੱਕ ਸਾਲ ਹੋਣ ਤੇ ਸ਼ੋਭਾ ਯਾਤਰਾ ਕੱਢੀ ਗਈ, ਜੋ ਪ੍ਰਾਚੀਨ ਸ਼ਿਵ ਮੰਦਿਰ ਤੋਂ ਸ਼ੁਰੂ ਹੋ ਕੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਹੀ ਸਮਾਪਤ ਹੋਈ। ਉਸ ਵਿੱਚ ਸਾਨੂੰ ਸ਼ਹਿਰ ਨਿਵਾਸੀਆਂ ਨੇ, ਸਾਰੇ ਸਿੱਖ ਭਾਈਚਾਰੇ ਨੇ, ਹਿੰਦੂ ਭਾਈਚਾਰੇ ਨੇ, ਮੁਸਲਿਮ ਭਾਈਚਾਰੇ ਨੇ, ਸਾਰਿਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Ish Kumar, social worker, Jain colony ਵਾਸੀ ਭਵਾਨੀਗੜ੍ਹ, ਸਾਰੇ ਸਨਾਤਨ ਪ੍ਰੇਮੀਆਂ ਨੂੰ ਸ਼੍ਰੀ ਰਾਮ ਜੀ ਦੀ ਪਹਿਲੀ ਵਰ੍ਹੇਗੰਢ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਸਾਡੇ ਸ਼ਿਵ ਮੰਦਿਰ 'ਚ 2 ਦਿਨਾਂ ਦਾ ਪ੍ਰੋਗਰਾਮ ਉਲੀਕਿਆ ਗਿਆ। ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਸਾਰੇ ਸਨਾਤਨ ਪ੍ਰੇਮੀਆਂ ਨੇ ਪਹੁੰਚ ਕੇ ਬਹੁਤ ਵਧੀਆ ਇਸ ਪ੍ਰੋਗਰਾਮ ਨੂੰ ਗੌਰਵਮਈ ਮਨਾਇਆ ਅਤੇ ਬਹੁਤ ਹੀ ਸ਼ਲਾਘਾਯੋਗ ਪ੍ਰੋਗਰਾਮ ਰਿਹਾ। ਬਹੁਤ ਹੀ ਸ਼ਾਂਤਮਈ ਢੰਗ ਨਾਲ ਸਾਡਾ ਇਹ ਨੇਪਰੇ ਚੜ੍ਹਿਆ। ਮੈਂ ਸਾਰੇ ਸਨਾਤਨ ਪ੍ਰੇਮੀਆਂ ਦਾ ਲੱਖ ਲੱਖ ਧੰਨਵਾਦ ਕਰਦਾ ਤੇ।